ਨੂੰ ਇਹ ਨਹੀਂ ਦੱਸਣ ਦੀ ਲੋੜ ਪੈਣੀ ਕਿ ਮੈਂ ਚੀਮਾ ਕੌਣ ਆ, ਮੈਂ ਹੋਰ ਕੌਣ ਆ, ਮੈਂ ਬੱਬੂ ਕੌਣ ਆ। ਇਹਦੇ ਪੁੱਤ ਨੇ ਮੂੰਹ ਜੂਠਾ ਨਹੀਂ ਕੀਤਾ, ਸੁੱਚੇ ਮੂੰਹ ਹੀ ਵਿਧਾਨ ਸਭਾ ਚੋਂ ਆ ਗਿਆ, ਇੱਕ ਵਾਰੀ ਨਹੀਂ ਬੋਲਿਆ ਤੇ ਉਹਨੂੰ ਡਿਪਟੀ ਸਪੀਕਰ ਬਣਾਇਆ। ਐਂ ਹੱਸਦੇ ਹੁੰਦੇ ਉਹਦੇ ਲਾਗੇ ਬੈਠੇ ਆਪੋਜੀਸ਼ਨ ਚ ਉਹਦੇ ਨਾਲ ਬੈਠੇ, ਐਂ ਕਹਿੰਦੇ ਕਿ ਪੌੜੀਆਂ ਤੇ ਚੜ੍ਹ ਜਾ ਸਪੀਕਰ ਵਾਲੀਆਂ। ਪੰਜਾਬ ਦੀ ਗੱਲ ਕਰਾਂਗੇ, ਹਿੰਦੁਸਤਾਨ ਦੀ ਗੱਲ ਕਰਾਂਗੇ, ਬਾਰਡਰ ਦੀ ਗੱਲ ਕਰਾਂਗੇ, ਨੌਜਵਾਨੀ ਦੀ ਗੱਲ ਕਰਾਂਗੇ, ਨਸ਼ੇ ਕਿੱਥੋਂ ਆਏ ਉਹਦੀ ਗੱਲ ਕਰਾਂਗੇ।
ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਵੱਲੋਂ ਟਿਕਟ ਦਿੱਤੇ ਜਾਣ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਹਲਕੇ ਵਿੱਚ ਵਾਪਸ ਪਹੁੰਚੇ ਹਨ, ਜਿੱਥੇ ਪਠਾਨਕੋਟ ਤੋਂ ਅਮਿਤ ਵਿਜ ਦੀ ਅਗਵਾਈ ਹੇਠ ਸੈਂਕੜਿਆਂ ਦੀ ਗਿਣਤੀ ਵਿੱਚ ਕਾਂਗਰਸੀ ਸਮਰਥਕ ਸੁਖਜਿੰਦਰ ਰੰਧਾਵਾ ਦਾ ਸਵਾਗਤ ਕਰਨ ਲਈ ਪੁਰਾਣਾ ਸ਼ਾਲਾ ਵਿਖੇ ਪਹੁੰਚੇ। ਪੁਰਾਣਾ ਸ਼ਾਲਾ ਵਿਖੇ ਅਮਿਤ ਵਿਜ ਅਤੇ ਸੈਂਕੜੇ ਦੀ ਗਿਣਤੀ ਵਿੱਚ ਪਹੁੰਚੇ ਸਮਰਥਕਾਂ ਨੇ ਸੁਖਜਿੰਦਰ ਸਿੰਘ ਰੰਧਾਵਾ ਦਾ ਫੁੱਲ ਮਾਲਾਵਾਂ ਭੇਟ ਕਰਕੇ ਭਰਵਾਂ ਸਵਾਗਤ ਕੀਤਾ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨਾਲ ਅਮਿਤ ਵਿਜ, ਆਸ਼ੀਸ਼ ਵਿਜ, ਸੁਜਾਨਪੁਰ ਤੋਂ ਵਿਧਾਇਕ ਨਰੇਸ਼ ਪੁਰੀ, ਦੀਨਾਨਗਰ ਤੋਂ ਵਿਧਾਇਕ ਅਰੁਣਾ ਚੌਧਰੀ ਅਤੇ ਗੁਰਦਾਸਪੁਰ ਤੋਂ ਵਿਧਾਇਕ ਵਰਿੰਦਰਮੀਤ ਸਿੰਘ ਪਾੜਾ ਮੌਜੂਦ ਰਹੇ। ਸੰਬੋਧਨ ਕਰਦੇ ਸੁਖਜਿੰਦਰ ਸਿੰਘ ਰੰਧਾਵਾ ਨੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਟਿਕਟ ਦੇਣ ਲਈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਅਤੇ ਕਾਂਗਰਸ ਪਾਰਟੀ ਦੇ ਆਗੂਆਂ ਅਤੇ ਸਮੂਹ ਵਰਕਰਾਂ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ। ਇਸ ਮੌਕੇ ਸੁੱਖੀ ਰੰਧਾਵਾ ਨੇ ਵਿਰੋਧੀਆਂ ਤੇ ਵੀ ਤਿੱਖੇ ਵਾਰ ਕੀਤੇ।
ਅਰੁਣਾ ਚੌਧਰੀ ਜੀ, ਅਸ਼ੋਕ ਜੀ, ਪਾੜਾ ਸਾਹਿਬ, ਵਰਿੰਦਰ, ਅਮਿਤ ਵਿਜ, ਸਾਰੇ ਹੀ। ਅੱਜ ਸ਼ੁਰੂਆਤ ਮੈਂ ਆਪਣੇ ਬੇਟੇ ਦੇ ਹਲਕੇ ਤੋਂ ਕੀਤੀ, ਗੁਰਦਾਸਪੁਰ ਤੋਂ, ਤੇ ਹੁਣ ਮੈਂ ਆਪਣੀ ਭੈਣ ਕੋਲ ਪਹੁੰਚਿਆ। ਜਦੋਂ ਪਰਿਵਾਰ ਤੁਰੇ, ਬਾਹਾਂ ਬਣ ਕੇ ਤੁਰੇ, ਉਦੋਂ ਹਮੇਸ਼ਾ ਜਿੱਤ ਜਿਹੜੀ ਆ ਉਹ ਚੁੰਮਦੀ ਆ। ਮੈਂ ਇਹ ਜਿਹੜੇ ਅਸੀਂ ਖੜੇ ਆ, ਨਰੇਸ਼ਪੁਰੀ ਹੁਣੇ ਮੇਰੇ ਕੋਲ ਉੱਥੇ ਗਿਆ, ਕਹਿੰਦਾ ਮੈਂ ਜਾ ਕੇ ਆਪਣੀ ਵੀ ਤਿਆਰੀ ਕਰਨੀ ਆ। ਇਹ ਪੀੜ੍ਹੀ ਦਰ ਪੀੜ੍ਹੀ ਆ। ਅੱਜ ਮੈਨੂੰ ਇਹ ਜਾ ਕੇ ਕਿਸੇ ਨੂੰ ਤੁਹਾਨੂੰ ਦੱਸਣ ਦੀ ਨਹੀਂ ਲੋੜ ਪੈਣੀ ਕਿ ਮੈਂ ਕੌਣ ਆ। ਕਿਸੇ ਨੇ ਕਹਿਣਾ ਕਿ ਇਹਦਾ ਫਾਦਰ, ਇਹਦੇ ਪਿਤਾ ਜੀ ਮੇਰੇ ਦਾਦੇ ਨਾਲ ਹੁੰਦੇ ਸੀ, ਮੇਰੇ ਪਿਤਾ ਜੀ ਨਾਲ ਹੁੰਦੇ ਸੀ, ਤੇ ਮੈਨੂੰ ਖੁਸ਼ੀ ਹੋਣੀ ਆ ਕਿ ਜਿਵੇਂ ਚੌਧਰੀ ਜੈਮੁਨੀ, ਸਰਦਾਰ ਕਰਤਾਰ ਸਿੰਘ ਪਾੜਾ, ਅਮਿਤ ਦੇ ਪਿਤਾ ਜੀ, ਇਹਦੇ ਦਾਦਾ ਜੀ, ਉਧਰ ਅਸ਼ਵਨੀ, ਇਹ ਆਪਣੇ ਉਹਦੇ ਨਰੇਸ਼ ਦੇ ਪਿਤਾ ਜੀ ਮੈਨੂੰ ਯਾਦ ਆ, ਮੈਂ ਉੱਥੇ ਵੀ ਬੋਲਦਿਆਂ ਕਹਿ ਕੇ ਆਇਆ ਕਿ ਚੌਧਰੀ ਸਾਹਿਬ, ਚੌਧਰੀ ਜੈਮਣੀ ਜੀ, ਚੌਧਰੀ ਸੁੰਦਰ ਸਿੰਘ ਤੇ ਰੰਧਾਵਾ ਸਾਹਿਬ ਤੇ ਰਘੁਨਾਥ ਸਾਹਿਬ ਪੁਰੀ ਉਦੋਂ ਗੱਡੀ ਚਲਾਉਂਦੇ ਹੁੰਦੇ ਸੀ। ਇਹ ਤਿੰਨੇ ਨਾਲ ਬੈਠਦੇ ਹੁੰਦੇ ਸੀ ਤੇ ਰਘੁਨਾਥ ਸਾਹਿਬ ਪੂਰੀ ਗੱਡੀ ਚਲਾਉਂਦਾ ਸੀ। ਇਹ ਕਰਕੇ ਮੈਨੂੰ ਜੇ ਮੈਂ ਅੱਜ ਆਇਆ ਤੇ ਮੈਂ ਆਪਣੇ ਪਰਿਵਾਰ 'ਚ ਆਇਆ, ਮੈਂ ਆਪਣੇ ਲੋਕਾਂ 'ਚ ਆਇਆ। ਮੈਨੂੰ ਕਿਸੇ ਨੂੰ ਇਹ ਨਹੀਂ ਦੱਸਣ ਦੀ ਲੋੜ ਪੈਣੀ ਕਿ ਮੈਂ ਚੀਮਾ ਕੌਣ ਆ, ਮੈਂ ਹੋਰ ਕੌਣ ਆ, ਮੈਂ ਬੱਬੂ ਕੌਣ ਆ। ਮੈਂ ਉੱਥੇ ਬੋਲਦਿਆਂ ਕਿਹਾ ਮੈਂ ਤੇ ਪਰਨਾ ਜੀ ਉਹਦੇ ਨਾਲ ਐਮ ਐਲ ਏ ਰਹੇ ਆ ਤਿੰਨ ਵਾਰੀ, ਆ ਪਾੜਾ ਇੱਕ ਵਾਰੀ ਰਿਹਾ ਦੋ ਹਜ਼ਾਰ ਸਤਾਰਾਂ ਚ। ਉਸ ਬੰਦੇ ਦੇ ਪੁੱਤ ਨੇ ਮੂੰਹ ਜੂਠਾ ਨਹੀਂ ਕੀਤਾ, ਸੁੱਚੇ ਮੂੰਹ ਹੀ ਵਿਧਾਨ ਸਭਾ ਚੋਂ ਆ ਗਿਆ, ਇੱਕ ਵਾਰੀ ਨਹੀਂ ਬੋਲਿਆ। ਤੇ ਉਹਨੂੰ ਡਿਪਟੀ ਸਪੀਕਰ ਬਣਾਇਆ। ਐਂ ਹੱਸਦੇ ਹੁੰਦੇ ਉਹਦੇ ਲਾਗੇ ਬੈਠੇ ਆਪੋਜੀਸ਼ਨ ਤੋਂ ਉਹਦੇ ਨਾਲ ਬੈਠੇ, ਇਹ ਕਹਿੰਦੇ ਕਿ ਪੌੜੀਆਂ ਤੇ ਚੜ੍ਹ ਜਾ ਸਪੀਕਰ ਵਾਲੀਆਂ, ਇਹ ਇੱਕ ਵਾਰੀ ਸਪੀਕਰ ਵਾਲੀ ਪੌੜੀ ਵੀ ਨਹੀਂ ਚੜਿਆ। ਪੰਜਾਬ ਦੀ ਗੱਲ ਕਰਾਂਗੇ, ਹਿੰਦੁਸਤਾਨ ਦੀ ਗੱਲ ਕਰਾਂਗੇ, ਬਾਰਡਰ ਦੀ ਗੱਲ ਕਰਾਂਗੇ, ਨੌਜਵਾਨੀ ਦੀ ਗੱਲ ਕਰਾਂਗੇ, ਨਸ਼ੇ ਕਿੱਥੋਂ ਆਏ ਉਹਦੀ ਗੱਲ ਕਰਾਂਗੇ, ਤੇ ਜਿਹੜਾ ਵਪਾਰੀ ਦਾ ਗਲਾ ਘੋਟਿਆ ਜਾ ਰਿਹਾ ਉਹਦੀ ਗੱਲ ਕਰਾਂਗੇ। ਉਹ ਕਰਾਂਗੇ ਕਿ ਇੱਕ ਹੀ ਪਰਿਵਾਰ ਜਾਂ ਦੋ ਤਿੰਨ ਪਰਿਵਾਰ ਕਿਉਂ ਅਮੀਰ ਹੋ ਰਹੇ ਨੇ, ਬਾਕੀ ਕਿਉਂ ਨਹੀਂ ਅਮੀਰ ਪਰਿਵਾਰ ਹੋ ਰਹੇ। ਇਹ ਚੀਜ਼ਾਂ ਆਪਾਂ ਸਾਰੀਆਂ, ਜਿਹੜੇ ਵਪਾਰ ਆ ਉਹ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਆ, ਅਸੀਂ ਰੀੜ੍ਹ ਦੀ ਹੱਡੀ ਨੂੰ ਕਮਜ਼ੋਰ ਕਰ ਰਹੇ ਹਾਂ, ਉਹ ਪਾਰਲੀਮੈਂਟ 'ਚ ਗੱਲ ਕਰਾਂਗੇ। ਜਿਹੜਾ ਰਾਹੁਲ ਗਾਂਧੀ ਨੇ ਕਿਹਾ ਡਰੋ ਮਤ, ਤੇ ਡਰ ਕੇ ਰਾਜ ਨਹੀਂ ਹੁੰਦੇ, ਡਰਾ ਕੇ ਰਾਜ ਨਹੀਂ ਹੁੰਦੇ, ਰਾਜ ਹੁੰਦਾ ਕਿਸੇ ਨਾਲ ਪਿਆਰ ਕਰਕੇ। ਸੋ ਤਗੜੇ ਹੋਵੋ, ਆਪਾਂ ਜਿੱਤ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਹੋਏਗੀ ਤੇ ਪਾਰਲੀਮੈਂਟ 'ਚ ਜਾ ਕੇ ਗੁਰਦਾਸਪੁਰ ਦਾ ਝੰਡਾ ਗੱਡਿਆ ਜਾਏਗਾ। ਇਹ ਨਹੀਂ ਹੋਏਗਾ ਕਿ ਇੱਥੋਂ ਜਿਹੜਾ ਬੋਲ ਕੇ ਜਾਏਗਾ ਉਹ ਗੂੰਗਾ ਭਲਵਾਨ ਨਹੀਂ ਹੋਏਗਾ, ਉਹ ਉਹ ਨਹੀਂ ਹੋਏਗਾ ਜਿਹੜਾ ਪੰਜਾਂ ਸਾਲਾਂ ਦੇ ਵਿੱਚ ਬੀਜੇਪੀ ਦਾ ਐਮਪੀ ਇੱਕ ਵਾਰ ਵੀ ਹਾਜ਼ਰੀ ਲਾਉਣ ਨਹੀਂ, ਨਹੀਂ ਗਿਆ। ਉੱਥੇ ਗੂੰਜ ਪਏਗੀ ਗੁਰਦਾਸਪੁਰ ਦੀ, ਉੱਥੇ ਗੂੰਜ, ਉੱਥੇ ਪਾਰਲੀਮੈਂਟ ਗੂੰਜੇਗੀ ਪੰਜਾਬ ਲਈ, ਪਾਰਲੀਮੈਂਟ ਗੂੰਜੇਗੀ ਹਿੰਦੁਸਤਾਨ ਦੇ ਬਾਰਡਰ ਦੀ, ਜਿਹੜੇ ਅਸੀਂ ਹਿੱਕ ਤੇ ਬੈਠੇ ਆ ਪਾਕਿਸਤਾਨ ਦੀ ਗੱਲ ਉਹਦੀ ਹੋਏਗੀ। ਅੱਜ ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲਦੇ? ਕਿਉਂ ਨਹੀਂ ਕਹਿੰਦਾ ਕਿ ਚਾਈਨਾ ਕਿੱਦਾਂ ਅੰਦਰ ਚੀਨ ਆ ਰਿਹਾ ਹਿੰਦੁਸਤਾਨ, ਕਿਉਂ ਨਹੀਂ ਅਸੀਂ ਡਰੋਨ ਰੋਕ ਰਹੇ? ਇਹ ਸਾਰੀਆਂ ਚੀਜ਼ਾਂ ਉੱਥੇ ਜਾ ਕੇ ਕੀਤੀਆਂ ਜਾਣਗੀਆਂ ਔਰ ਖੁੱਲ੍ਹ ਕੇ ਬੋਲਿਆ ਜਾਏਗਾ ਕਿ ਦੇਸ਼ ਬਚਾਉਣਾ, ਪੰਜਾਬ ਬਚਾਉਣਾ, ਨਸ਼ਿਆਂ ਨੂੰ ਖਤਮ ਕਰਨਾ, ਇਹ ਸਾਡੀ ਪਹਿਲੀ ਆਪ ਹੋਏਗੀ। ਚਲੋ ਚਲੀਏ, ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਹੁਣ ਚਲੀਏ ਡੇਰਾ ਬਾਬਾ ਨਾਨਕ ਵੀ ਪਹੁੰਚਣਾ।